ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਫਿਰ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਦੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਫਿਰ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਵਿੱਚ ਹੋਇਆ ਆ ਹੁਣ ਮੈਨੀਫੈਸਟੋ ਜਿਹੜਾ ਇਹ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਣ ਦੀ ਕਮਿਟਮੈਂਟ ਕਰ ਰਿਹਾ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਇਹ ਮੈਨੀਫੈਸਟੋ ਜਿਹੜਾ ਇਹ ਵਾਅਦਾ ਕਰ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਜਿਹੜਾ ਕੈਪੀਟਲ ਹੈ ਉਹਨੂੰ ਪੰਜਾਬ ਤੋਂ ਖੋ ਕੇ ਇੱਕ ਵੱਖਰੀ ਸਟੇਟ ਬਣਾਇਆ ਜਾਊਗਾ ਇੱਕ ਸਿਟੀ ਸਟੇਟ ਜਿਵੇਂ ਦਿੱਲੀ ਹੈ ਦਿੱਲੀ ਦੀ ਤਰਜ਼ ਤੇ ਇੱਕ ਵੱਖਰੀ ਸਟੇਟ ਜਿੱਥੋਂ ਦੇ ਐਮ.ਐਲ.ਏ ਵੱਖਰੇ ਹੋਣਗੇ ਮੁੱਖ ਮੰਤਰੀ ਵੱਖਰਾ ਹੋਊਗਾ ਉਸ ਤਰਜ਼ ਤੇ ਚੰਡੀਗੜ੍ਹ ਨੂੰ ਬਣਾਉਣ ਦਾ ਵਾਅਦਾ ਇੰਡੀਆ ਅਲਾਈਅንስ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਸ ਮੈਨੀਫੈਸਟੋ ਜੇ ਪਹਿਲਾ ਸਫ਼ਾ ਜੇ ਤੁਸੀਂ ਮੈਨੀਫੈਸਟੋ ਦਾ ਖੋਲੋ ਮੈਂ ਤੁਹਾਨੂੰ ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬੀ ਵਿੱਚ ਤੁਸੀਂ ਦੇਖੋ ਇਹਨਾਂ ਨੇ ਬਣਾਇਆ ਹੀ ਨਹੀਂ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਕੀ ਲਿਖਦੇ ਪੁਆਇੰਟ ਨੰਬਰ ਸੀ ਜਿਹਦੇ ਵਿੱਚ ਕਮਿਟ ਕਰਦੇ ਹੈ ਇਟ ਇਜ਼ ਟਾਈਮ ਫॉर ਚੰਡੀਗੜ੍ਹ ਟੂ ਬਿਕਮ ਅ ਸਿਟੀ ਸਟੇਟ ਇਸ ਸਮਾਂ ਆ ਗਿਆ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇ ਦਿੱਲੀ ਦੀ ਤਰਜ਼ ਤੇ ਹਿੰਦੀ ਦੇ ਵਿੱਚ ਉਦੋਂ ਵੀ ਤੁਹਾਨੂੰ ਕਲੈਰਿਟੀ ਨਾਲ ਸਮਝ ਆ ਜਾਊਗਾ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਮੈਂ ਦੁਬਾਰਾ ਪੜ੍ਹ ਦਿਆਂ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਇਹ ਕਾਂਗਰਸ ਦਾ ਮੈਨੀਫੈਸਟੋ ਹੈ ਇਹ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੈ ਇੰਡੀਆ ਅਲਾਈਅੰਸ ਦਾ ਮੈਨੀਫੈਸਟੋ ਹੈ ਚੰਡੀਗੜ੍ਹ ਵਾਸਤੇ ਪੰਜਾਬ ਦਾ ਕੈਪੀਟਲ ਜੀਦੇ ਪਿੱਛੇ ਵੱਡੇ ਸੰਘਰਸ਼ ਪੰਜਾਬ ਕਰ ਰਿਹਾ ਚੰਡੀਗੜ੍ਹ ਤੇ ਆਪਾਂ ਸਾਰੇ ਜਾਣਦੇ ਆਪਾਂ ਕਲੇਮ ਕਰਦੇ ਆ ਸਾਡਾ ਹੱਕ ਹੈ ਪੰਜਾਬ ਦਾ ਹੱਕ ਹੈ ਉਸ ਹੱਕ ਨੂੰ ਖਤਮ ਕਰਕੇ ਚੰਡੀਗੜ੍ਹ ਤੇ ਆਪਦਾ ਰਾਈਟ ਸਰੈਂਡਰ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਨੂੰ ਸਟੇਟ ਬਣਾਵਾਂ ਇੱਕ ਬੜਾ ਵੱਡਾ ਸੰਘਰਸ਼ ਪਹਿਲਾਂ ਦਾ ਹੋਇਆ ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਮੈਂ ਥੋੜਾ ਬੈਕਗ੍ਰਾਉਂਡ ਚ ਜਾਣਨਾ ਚਾਹਣਾ ਪਾਰਟੀਸ਼ਨ ਤੋਂ ਬਾਅਦ ਇਹ ਫੈਸਲਾ ਹੋਇਆ ਉਸ ਮੇਰੇ ਦੀ ਸਰਕਾਰ ਵੱਲੋਂ ਕਿ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣ ਲਿੰਗੁਇਸਟਿਕ ਬੇਸਿਸ ਤੇ ਸਟੇਟਸ ਦੀ ਰੀਆਰਗੇਨਾਈਜੇਸ਼ਨ ਹੋ ਤਾਮਿਲ ਬੋਲਦੇ ਲੋਕਾਂ ਨੂੰ ਤਾਮਿਲਨਾਡੂ ਮਿਲਿਆ ਬੰਗਾਲੀ ਬੋਲਦੇ ਲੋਕਾਂ ਨੂੰ ਵੈਸਟ ਬੰਗਾਲ ਮਿਲਿਆ ਮਰਾਠੀ ਬੋਲਦੇ ਲੋਕਾਂ ਨੂੰ ਮਹਾਰਾਸ਼ਟਰ ਮਿਲਿਆ ਤੇਲਗੂ ਬੋਲਦੇ ਲੋਕਾਂ ਨੂੰ ਆਂਧਰਾ ਮਿਲਿਆ ਐਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੀਜਨਲ ਭਾਸ਼ਾਵਾਂ ਉਹਨਾਂ ਦੇ ਆਧਾਰ ਤੇ ਸੂਬੇ ਬਣਾਏ ਪਰ ਉਸ ਵੇਲੇ ਵੀ ਨਹਿਰੂ ਨੇ ਕਾਂਗਰਸ ਨੇ ਪੰਜਾਬ ਨੂੰ ਇਹ ਹੱਕ ਨਹੀਂ ਦਿੱਤਾ ਨਹਿਰੂ ਦਾ ਬਿਆਨ ਹੈ ਕਿ ਇਤਿਹਾਸਿਕ ਬਿਆਨ ਉਸ ਵੇਲੇ ਦਾ ਜਿਦੇ ਚ ਨਹਿਰੂ ਕਹਿੰਦਾ ਕਿ ਪੰਜਾਬੀ ਸੂਬਾ ਮੇਰੀ ਲਾਸ਼ ਉੱਤੇ ਨਹੀਂ ਬਣੇਗਾ ਐਡਾ ਡੀਐਨਏ ਸੀ ਇਹਨਾਂ ਦਾ ਪੰਜਾਬ ਬਰੋਦੀ ਚਲੋ ਸੰਘਰਸ਼ ਹੋਏ ਅਕਾਲੀ ਦਲ ਨੇ ਉਸ ਸੰਘਰਸ਼ ਦੀ ਅਗਵਾਈ ਕੀਤੀ ਮੋਰਚੇ ਲਾਏ ਗਏ ਗ੍ਰਿਫਤਾਰੀਆਂ ਦਿੱਤੀਆਂ ਗਈਆਂ 1 ਲੱਖ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਦਿੱਤੀ ਮਰਨ ਵਰਦ ਰੱਖੇ ਗਏ ਸ਼ਹੀਦੀਆਂ ਹੋਈਆਂ ਦਰਸ਼ਨ ਸਿੰਘ ਪੇਰੂਮਾਨ ਜੀ ਸ਼ਹੀਦ ਹੋਏ ਆਪਾਂ ਸਾਰੇ ਜਾਣਦੇ ਆ ਮੈਨੂੰ ਲੱਗਦਾ 74 ਦਿਨ ਲੰਮਾ ਉਹਨਾਂ ਦਾ ਫਾਸਟ ਅਨਟੂ ਡੈਥ ਰੱਖਿਆ ਉਹਨਾਂ ਨੇ ਤੇ ਸ਼ਹੀਦ ਹੋਏ ਅਖੀਰ ਸਰਕਾਰ ਨੂੰ ਚੁਕਣਾ ਪਿਆ ਪੰਜਾਬੀ ਬੋਲਦੇ ਇਲਾਕਿਆਂ ਦੇ ਆਧਾਰ ਤੇ ਪੰਜਾਬ ਦਾ ਸੂਬਾ ਬਣਿਆ ਪਰ ਫਿਰ ਵਿਵਾਦ ਕਰਾ ਕੀਤਾ ਗਿਆ ਕਿ ਪੰਜਾਬ ਦਾ ਕੈਪੀਟਲ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ ਗਈ ਜਿੰਨੇ ਹਿੰਦੁਸਤਾਨ ਚ ਅੱਜ ਤੱਕ ਸੂਬੇ ਬਣੇ ਐ ਭਾਸ਼ਾ ਦੇ ਆਧਾਰ ਤੇ ਸਭ ਨੂੰ ਉਹਨਾਂ ਦੀ ਰਾਜਧਾਨੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਕੱਲਾ ਪੰਜਾਬ ਸੀ ਜਿਹਨੂੰ ਇਹ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ ਇਹ ਅਧਿਕਾਰ ਪੰਜਾਬ ਤੋਂ ਖੋਇਆ ਗਿਆ ਕਿਉਂਕਿ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪਤਾ ਸੀ ਸੰਘਰਸ਼ ਫੇਰ ਹੋਊਗਾ ਇਹ ਬਹਾਨਾ ਬਣਾਇਆ ਕਿ ਇਹ ਟੈਂਪੋਰਰੀ ਮੈਜਰ ਹੈ ਕਿ ਰਿਟਰਨ ਕਰ ਲੈਣਗੇ ਇਹ ਟੈਂਪੋਰਰੀ ਮੈਜਰ ਹੈ 5 ਸਾਲ ਵਾਸਤੇ ਇਹਨੂੰ ਜੁਆਇੰਟ capital ਰਹੇਗਾ ਉਹਨਾਂ ਸਮਾਂ ਹਰਿਆਣਾ ਨੂੰ ਦੇ ਕੇ ਹਰਿਆਣਾ ਆਪਦਾ ਵੱਖਰਾ capital ਬਣਾਊਗਾ ਤੇ ਚੰਡੀਗੜ੍ਹ ਪੰਜਾਬ ਦਾ ਹੀ ਹੈ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਇਹ ਉਸ ਵੇਲੇ ਦੀ ਪ੍ਰਧਾਨ ਮੰਤਰੀ ਜੀ ਨੂੰ ਇਹ ਮਾਂ ਕਹਿੰਦੇ ਐ ਰਾਜੇ ਵੜਿੰਗਰ ਕੇ ਮਾਂ ਕਹਿੰਦੇ ਐ ਮਨੀਸ਼ ਦਿਵਾੜੀ ਆਰ ਕੇ ਮਾਂ ਕਹਿੰਦੇ ਐ ਟਿਸ਼ਨ ਪੁੰਦੇ ਐ ਨਾ ਕਿ ਸਾਡੀ ਮਾਂ ਐ ドラਗਾ ਦੀ ਉਸ ਇਹਨਾਂ ਦੀ ਮਾਂ ਨੇ ਇਹ ਕਮਿਟਮੈਂਟ ਕੀਤੀ ਸੀ ਕਿ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰੱਖਾਂਗੇ ਫਿਰ ਪੰਜਾਬ ਦੇ ਹਵਾਲੇ ਹੋ ਜਾਊਗਾ ਇੰਦਰਾ ਮੁਕਰੀ ਉਸガル ਕੋ ਉਸ ਤੋਂ ਬਾਅਦ ਰਾਜੀਵ ગાંધી ਆਇਆ ਰਾਜੀਵ ਲੰਗੋਵਾਲ ਅਕੋਰਡ ਹੋਇਆ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਦਸਤਕਤ ਹੋਏ ਅੰਦੀਬ ਲੰਗੋਵਾਲ ਅਕੋਰਡ ਤੇ ਜਿੱਥੇ ਇਹ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਜਾਊਗਾ ਤਰੀਕ ਮਕਰਰ ਹੋਈ 26 ਜਨਵਰੀ 1986 ਪਾਰਲੀਮੈਂਟ ਨੇ ਉਹ ਕਾਡ ਨੂੰ ਰੈਟੀਫਾਈ ਕੀਤਾ ਪਾਰਲੀਮੈਂਟ ਬਨੂ ਰੈਟੀਫਾਈਡ ਅ ਕਾਡ ਤੋਂ ਫਿਰ ਸਰਕਾਰ ਮੁੱਕਰੀ ਕਾਂਗਰਸ ਦੀ ਇੱਕ ਦਿਨ ਪਹਿਲਾਂ ਮੁੱਕਰ ਕੇ ਪੰਜਾਬ ਨੂੰ ਚੰਡੀਗੜ੍ਹ ਦੇਣ ਤੋਂ ਰਜੀਵ ਮੁੱਕਰ ਤੁਸੀਂ ਦੇਖੋ ਪਹਿਲਾਂ ਨਹਿਰੂ ਮੁੱਕਰਿਆ ਫਿਰ ਇੰਦਰਾ ਮੁੱਕਰੀ ਫਿਰ ਰਜੀਵ ਮੁੱਕਰਿਆ ਇਹਨਾਂ ਦਾ ਪਰਿਵਾਰ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਗਾਂਧੀ ਪਰਿਵਾਰ ਜਿਹੜਾ ਨਹਿਰੂ ਗਾਂਧੀ ਪਰਿਵਾਰ ਕਾਂਗਰਸ ਦੀ ਅਗਵਾਈ ਕਰ ਰਿਹਾ 70 ਸਾਲਾਂ ਤੋਂ ਸਿੱਖਾਂ ਦੇ ਤੇ ਪੰਜਾਬੀਆਂ ਦੇ ਬੁਨਿਆਦੀ ਤੌਰ ਤੇ ਖਿਲਾਫ ਹੈ ਫਿਰ ਇਹ ਖੇਡ ਸ਼ੁਰੂ ਹੋਈ ਇਸ ਕਲੇਮ ਨੂੰ ਵੀਕਨ ਕਰਨ ਦੀ ਜਿਹੜਾ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਉਹਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ ਕਿਉਂਕਿ ਲਗਾਤਾਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ ਇਸ ਇਸ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੇ ਰਹੇ ਜਿਸ ਫੋਰਮ ਤੇ ਗੱਲ ਹੁੰਦੀ ਸੀ ਉੱਥੇ ਇਹ ਮੰਗ ਰੱਖਦੇ ਰਹੇ ਫਿਰ ਇਹ ਜੇ ਪੰਜਾਬ ਤੋਂ ਹੋਣਾ ਸੀ ਤਾਂ ਖੋਰਾ ਲਾ ਕੇ ਹੌਲੀ ਹੌਲੀ ਪੰਜਾਬ ਦਾ ਹੱਕੇ ਦੇਤੇ ਕਮਜ਼ੋਰ ਕਰਨ ਦਿੱਤੇ 60 40 ਦਾ ਰੇਸ਼ਿਓ ਸੀ 60% ਇਮਪਲੋਇਜ਼ ਪੰਜਾਬ ਦੇ ਹੋਣਗੇ 40 ਹਰਿਆਣੇ ਦੇ ਹੋਣਗੇ ਕੇਵਲ 5 ਸਾਲ ਆਸਤੇ ਸੀ ਕਿਉਂਕਿ 5 ਸਾਲ ਬਾਅਦ ਤਾਂ ਪੰਜਾਬ ਕੋਈ ਆ ਜਾਣਾ ਸੀ ਉਹ ਵੀ ਖਤਮ ਕੀਤਾ ਗਿਆ ਚੀਫ ਕਮਿਸ਼ਨਰ ਹੁੰਦਾ ਸੀ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਰਨ ਕਰਦਾ ਸੀ ਪੰਜਾਬ ਕੈਡਰ ਦਾ ਆਫੀਸਰ ਹੁੰਦਾ ਸੀ ਉਹ ਖਤਮ ਕੀਤਾ ਗਿਆ ਉਹ ਪੋਸਟ ਬਾਲਿਸ਼ ਕੀਤੀ ਗਈ ਚ ਕਾਂਗਰਸ ਵੱਲੋਂ ਤੇ ਗਵਰਨਰ ਦਾ ਇੱਕ ਐਡਵਾਈਜ਼ਰ ਲਾ ਕੇ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਚਲਾਇਆ ਗਿਆ ਪੰਜਾਬੀ ਭਾਸ਼ਾ ਹੌਲੀ ਹੌਲੀ ਸਰਕਾਰੀ ਕੰਮਕਾਜ ਦੇ ਵਿੱਚੋਂ ਖਤਮ ਕੀਤੀ ਗਈ ਉੱਥੇ ਅੱਜ ਉੱਥੋਂ ਦੇ ਦਫ਼ਤਰਾਂ ਦੇ ਕੰਮ ਜਿਹੜੇ ਐ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੁੰਦੇ ਫਿਰ ਆਮ ਆਦਮੀ ਪਾਰਟੀ ਦੀ ਸੀਨ ਤੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਮਿਲ ਕੇ ਬੋਖ ਦਾ ਇਹ ਖੇਡ ਚਲਾਈ ਕਿ ਇੱਕ ਵੱਖਰੀ ਵਿਧਾਨ ਸਭਾ ਸਤੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਵੇ ਚੰਡੀਗੜ੍ਹ ਤਾਂ ਕਿ ਹਰਿਆਣੇ ਦਾ ਕਲੇਮ ਫੇਰ ਬਣਦੇ ਵੀ ਇੱਕ ਵੀ ਇੰਚ ਜ਼ਮੀਨ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ ਕਿ ਅਸੀਂ ਨਹੀਂ ਦੇਣ ਦੂਗਾ ਫਿਰ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦੇ ਕਾਲਜਿਸ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇਵਾਂਗੇ ਮੇਰਾ ਬੈਂਡ ਤੋਂ ਭਾਪ ਇੱਕ ਇੱਕ ਕਰਕੇ ਜਿਹੜੀ ਚੰਡੀਗੜ੍ਹ ਦੇ ਉੱਤੇ ਕਲੇਮ ਪੰਜਾਬ ਦਾ ਸੀ ਇਹਨਾਂ ਨੈਸ਼ਨਲ ਪਾਰਟੀਆਂ ਨੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੌਲੀ ਹੌਲੀ ਕਰਕੇ ਚਾਹੇ ਕਾਂਗਰਸ ਸੀ ਚਾਹੇ ਆਮ ਆਦਮੀ ਪਾਰਟੀ ਸੀ ਤੇ ਚਾਹੇ ਭਾਜਪਾ ਸੀ ਸੋ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਆ ਜਿਹੜਾ ਇਹ ਬੜੀ ਬੜੀ ਰਿਲੇਟਡ ਅਟੈਂਪਟ ਹੁਣ ਤਾਂ ਜਮਾ ਸ਼ਰਿਆਮ ਹੀ ਹੋ ਗਿਆ ਜਦੋਂ ਮੈਨੀਫੈਸਟੋ ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਲਿਖਤਾ ਕਿ ਜਿਹੜਾ ਚੰਡੀਗੜ੍ਹ ਹੈ ਉਹਨੂੰ ਇੱਕ ਵੱਖਰਾ ਸੂਬਾ ਇੱਕ ਵੱਖਰੀ ਸਟੇਟ ਇੱਕ ਵੱਖਿਆ ਵੱਖਰਾ ਰਾਜ ਬਣਾਵਾਂਗੇ ਜਿਹੜੇ ਅਧਿਕਾਰ ਇੱਕ ਰਾਜ ਨੂੰ ਪ੍ਰਾਪਤ ਹੁੰਦੇ ਐ ਇੱਕ ਸਟੇਟ ਨੂੰ ਪ੍ਰਾਪਤ ਹੁੰਦੇ ਐ ਇੱਕ ਸੂਬੇ ਨੂੰ ਪ੍ਰਾਪਤ ਹੁੰਦੇ ਐ ਉਹ ਉਹ ਅਧਿਕਾਰ ਚੰਡੀਗੜ੍ਹ ਨੂੰ ਦੇਵਾਂਗੇ ਭਾਪ ਉੱਥੇ ਇੱਕ ਵੱਖਰੀ ਅਸੈਂਬਲੀ ਹੋਊਗੀ ਵੱਖਰੇ ਐਮ.ਐਲ.ਏ ਹੋਣਗੇ ਵੱਖਰਾ ਮੁੱਖ ਮੰਤਰੀ ਹੋਊਗਾ ਸੇ ਫਿਰ ਪੰਜਾਬ ਕੀ ਕਰੂਗਾ ਪੰਜਾਬ ਦਾ ਤਾਂ ਖੇਡ ਖਤਮ ਹੋ ਗਿਆ ਚੰਡੀਗੜ੍ਹ ਤੇ ਸੋ ਇਹ ਜਿਹੜੀ ਚੀਜ਼ ਹੈ ਇਹ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਤੇ ਮੈਂ ਇਹ ਅਪੀਲ ਵੀ ਕਰਨੀ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਇੱਕ ਇੱਕ ਗੱਲ ਅੱਜ ਪੰਜਾਬ ਦਾ ਬੱਚਾ ਬੱਚਾ ਕਰ ਰਿਹਾ ਕਿ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਪ੍ਰੋਟੈਕਟ ਕਰ ਸਕਦੀ ਹੈ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਖੇਤਰੀ ਪਾਰਟੀ ਦੇ ਜੇ ਤਕੜੀ ਕਰਾਂਗੇ ਤਾਂ ਸੁਰੱਖਿਤ ਹੈ ਨਹੀਂ ਤਾਂ ਇਹ ਨੈਸ਼ਨਲ ਪਾਰਟੀਆਂ ਪੰਜਾਬ ਤੇ ਟਾਕਾ ਮਾਰ ਜਾਣਗੇ ਅੱਜ ਚੰਡੀਗੜ੍ਹ ਕੋਰੇ ਕੱਲ ਨੂੰ ਹੋ ਸਕਦਾ ਸਾਡੇ ਤੋਂ ਇਹ ਇਹਨਾਂ ਦਾ ਮੈਨੀਫੈਸਟੋ ਆਵੇ ਰਾਜਸਥਾਨ ਦਾ ਤੇ ਹਰਿਆਣੇ ਦਾ ਕਿ ਅਸੀਂ ਹਮੋਰ ਤੇ ਫਾਜ਼ਿਲ ਕਾ ਵੀ ਲੈਣਾ ਹੈ ਨਾ ਇਹ ਹੌਲੀ-ਹੌਲੀ ਕਰਕੇ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਇਹ ਤਿੰਨੇ ਨੈਸ਼ਨਲ ਪਾਰਟੀਆਂ ਲਗੀਆਂ ਸੋ ਮੈਂ ਇਹ ਸਪਸ਼ਟ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਗੱਲ ਅੱਜ ਇਹ ਮੈਨੀਫੈਸਟੋ ਜਾਰੀ ਹੋਇਆ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋਇਆ ਜਿਵੇਂ ਅੰਗਰੇਜ਼ੀ ਚ ਕਹਿ ਦਿੰਦੇ ਤਾਂ ਕਾਰਟ ਇਜ਼ ਆਊਟ ਆਫ ਦਾ ਬੈਗ ਕਿ ਕਿਸ ਤਰ੍ਹਾਂ ਨਾਲ ਇਹ ਪੰਜਾਬ ਦਾ ਕਲੇਮ ਚੰਡੀਗੜ੍ਹ ਤੇ ਛੱਡ ਕੇ ਇਹਨਾਂ ਨੇ ਕਮਿਟਮੈਂਟ ਇਹਨਾਂ ਨੇ ਵਾਦਾ ਇਹਨਾਂ ਨੇ ਆਪਦੇ ਮੈਨੀਫੈਸਟੋ ਚ ਪ੍ਰੋਮਿਸ ਕੀਤਾ ਕਿ ਚੰਡੀਗੜ੍ਹ ਨੂੰ ਇੱਕ ਵੱਖਰਾ ਰਾਜ ਬਣਾਇਆ ਜਾਵੇ ਧੰਨਵਾਦ ਸਰ ਇੱਕ ਸੁਖਵਾਲ ਗਾਇਰ ਨੇ ਵੀ ਕੀਤਾ ਵੀ ਜਿਹੜੇ ਪ੍ਰਵਾਸੀ ਇਹ ਬੰਦੇ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਦੇਖੋ ਕੱਢਿਆ ਜਾਵੇ ਅਸੀਂ ਨਹੀਂ ਕਹਿੰਦੇ ਮੈਂ ਨਾ ਉਸ ਸੁਖਵਾਲ ਖਾਇਰੇ ਦੀ ਸਟੇਟਮੈਂਟ ਸੁਣੀ ਹੈ ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਨੇ ਉਹਦੇ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਸਾਡੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਐ ਤੇ ਇਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਨੌਕਰੀਆਂ 'ਚ ਹਰਿਆਣੇ ਦੇ ਲੋਕਾਂ ਨੂੰ ਤਰਜੀਹ ਦੇ ਰਹੀ ਐ 70 70 80 80% ਜਿਹੜੀ ਕੋਈ ਰਿਕਰੂਟਮੈਂਟ ਹੋ ਰਹੀ ਆ ਉਹ ਹਰਿਆਣੇ 'ਚੋਂ ਤੇ ਰਾਜਸਥਾਨ 'ਚੋਂ ਤੇ ਦਿੱਲੀ 'ਚੋਂ ਹੋ ਰਹੀ ਐ ਸੋ ਇਹ ਗੱਲ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤਾਂ ਹੌਣ ਦੇਵਾਂਗੇ ਠੀਕ ਹੈ ਉਥੇ ਜਿਹਨਾਂ ਨਾਲ ਇਹ ਜਿੱਤਾਂ ਮੇਰਾ ਰਿਐਕਸ਼ਨ ਕਰ ਕਰੀ ਪਰੇ ਪੇਸ ਮਸਗਾ ਨਹੀਂ ਆਹਾਂ ਅੰਦਰ ਖੱਲੇ ਹੈਗਾ ਹੈ ਨਾ